ਹੌਲੀ ਹੌਲੀ ਲੱਗ ਜਾਣਾ 2-4 ਦਿਨਾਂ ਚ ਪਤਾ।
ਹਾਂ, ਹੌਲੀ ਹੌਲੀ ਲੱਗਣਾ। ਪਹਿਲੇ ਰੇਂਜ ਨਹੀਂ ਮਿਲੀ ਹੈਗੀ ਜੀ। ਜਦ ਉਹਦੀ ਰੇਂਜ ਮਿਲ ਗਈ, ਉਹਨੇ ਜਦੋਂ ਚੱਕ ਲੈਣਾ।
ਇਹ ਜੁੜਿਆ ਨਹੀਂ ਹੈ। ਆ ਬੈਟਰੀਆਂ ਕਿੰਨੀਆਂ ਮਿਲਦੀਆਂ ਨਾਲ ਹੈ? ਕਿੰਨੀਆਂ ਬੈਟਰੀਆਂ ਮਿਲਦੀਆਂ?
ਦੋ ਬੈਟਰੀਆਂ।
ਚਾਰਜ ਲਾ ਦਿਓ, ਇੱਕ ਨਾਲ ਲਾ ਦਿਓ ਹਨਾ ਇਹਦੇ।
ਹਾਂ, ਉਹ ਸਾਈਡ ਉੱਚੀ, ਇੱਧਰ ਨੀਵਾਂ ਹੈ। ਆਏ ਖਿੱਚ ਹੋਣਾ ਇੱਧਰ ਨੂੰ ਆ ਦੇ।
ਆ ਬਾਈ ਖਾਲੀ ਹੋ ਗਿਆ ਉਰੇ।
ਫੇਰ ਉੱਧਰ ਤੇ ਲਿਆਵਾਂ।
ਗਰਮੀ ਨੇ ਤਾਂ ਬੱਸ ਕਰਾਈ ਪਈ ਆ। ਹੁਣ ਮੀਂਹ ਪੈਂਦਾ ਨਹੀਂ ਹੈਗਾ, ਪਹਿਲਾਂ ਮੀਂਹ ਪਈ ਗਿਆ ਜਾਂ ਲੋੜ ਨਹੀਂ ਤੀ ਹੈ, ਹੁਣ ਲੋੜ ਆ, ਹੁਣ ਪੈਂਦਾ ਨਹੀਂ ਹੈ। ਲੋ ਚੱਲਦੀ ਆ, ਬੁਰੇ ਹਾਲ ਬਈ। ਘਸ ਜਾਂਦੇ ਆ ਇਹ ਤਾਂ ਕਿੰਨਾ ਕੁ ਟਾਈਮ ਕੱਢਦੇ ਆ ਇਹ ਨਵੇਂ ਪਾ ਕੇ ਹੈ? 10-15 ਦਿਨ
ਡਾਕਟਰ ਮਿੱਟੀ ਜ਼ਿਆਦਾ ਕਰ।
ਰੇਤੇ 'ਚ ਘਸਦੇ ਨੇ। ਕਿੰਨੀ ਕੁ ਦੇਰ ਬਾਅਦ ਬਦਲਦੇ ਹੁੰਦੇ ਫਿਰ ਇਹ?
15-20 ਦਿਨ।
15-20 ਦਿਨ। ਠੀਕ ਆ, ਪੁਰਾਣੇ ਖੋਲਤੇ ਇੱਧਰ ਸਪੇਅਰ ਚਿਮੜ ਜਾਂਦਾ ਉੱਥੇ ਵੀ ਨਾ, ਵਿੱਚ ਟਾਈਟ ਹੋ ਜਾਂਦਾ।
ਹਾਂ, ਵਿੱਚ ਟਾਇਟ ਹੋ ਜਾਂਦਾ ਹੈ।
ਹਾਂ,
ਮਹਾ ਤਾਂ ਦੌੜ ਗਿਆ ਪਹਿਲਾਂ, ਮੈਨੂੰ ਪਾਇਪ ਪਵਾ ਲਈ ਪਹਿਲਾਂ ਉਹਦਾ।
ਲਓ, 1 ਫੁੱਟ ਚੜ ਗਿਆ ਪਾਉਣਾ, ਕਿੱਥੇ ਲੀਕ ਕਰ ਜੂਗਾ ਫਿਰ, ਨਾਲੇ ਗਰਮ ਕਰਕੇ ਫੇਰ ਸੈਟਿੰਗ ਆ ਜਾਂਦੀ ਹੈ। ਤੇ ਬਾਈ ਦਾ ਨੰਬਰ ਫੇਰ ਬੋਲ ਦਿੰਦਾ, 80599 52892, ਆ ਬਾਈ ਦਾ ਨੰਬਰ ਹੈ ਜੇ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਬਾਈ ਤੁਹਾਨੂੰ ਪਤਾ ਹੀ ਲੱਗ ਗਿਆ, ਅਰਸ਼ਵੀਰ ਵੀਰੇ ਨੇ ਲਿਆਂਦਾ ਲੇਜ਼ਰ।
ਗਿਆ ਪਹਿਲਾਂ।
ਆਹ ਦੇਖੋ ਪਿੱਛੇ, ਕੱਲ ਲਿਆਂਦਾ ਤਾਂ ਕੱਲ ਇਹਨੇ ਆਪਣੇ ਵੀ ਟਰਾਈ ਮਾਰ ਕੇ ਦੇਖੀ ਆ। ਤੇ ਇੱਧਰ ਹੁਣ ਕਿਤੇ ਹੋਰ ਦੇ ਲੱਗਣ ਲੱਗਿਆ, ਦਿਖਾਉਂਦੇ ਤੁਹਾਨੂੰ, ਨਾਲੇ ਮਿਲਾਉਂਦੇ ਅਰਸ਼ਵੀਰ ਵੀਰੇ ਨੂੰ। ਲਓ ਜੀ, ਮਿਲੋ ਅਰਸ਼ਵੀਰ ਵੀਰੇ ਨੂੰ।
ਖੜ ਜਾ ਇੱਕ ਮਿੰਟ। ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਵਧਾਈਆਂ ਹੋ ਗਈਆਂ।
ਵਧਾਈਆਂ ਜੀ, ਵਧਾਈਆਂ।
ਹਾਂ, ਹਜੇ ਲੱਗੇ ਵਾ ਤਾਂ ਕਿਵੇਂ ਚੱਲਣਾ?
ਹਾਂ ਹਾਂ, ਮੈਂ ਰੇਂਜ ਲਵਾ ਕੇ ਇੱਕ ਵਾਰ।
ਹਾਂ, ਕਿਹਨੂੰ ਫੋਨ ਕਰਿਆ ਤਾ?
ਸਾਹਿਬ ਆਉਣੇ ਵਾਲਾ।
ਆਹੋ, ਉਹਨੂੰ ਪਤਾ ਹੈ, ਉਹ ਤਾਂ ਪਹਿਲਾਂ ਵੀ ਤਾਂ। ਇਹ ਲਿਆਂਦਾ ਲੈਂਡ ਫੋਰਸ ਦਾ ਹੈ ਨਾ?
ਲੈਂਡ ਫੋਰਸ।
ਵਧੀਆ ਕੰਪਨੀ ਆ। ਬਲੈਕ ਆਸਟ੍ਰੇਲੀਅਨ ਦਾ ਵੀ ਹੈਗਾ ਤਾਂ ਉਹਨਾਂ ਕੋਲ ਹੈ ਨਾ?
ਹਾਂ।
ਉਹ ਵੀ ਘੈਂਟ ਆ। 8 ਫੁੱਟਾ ਬਾਈ ਇਹ। ਇਹਨੂੰ ਤਾਂ ਕਿਆ ਪਰਵਾਹ ਹੋਣੀ ਟਰੈਕਟਰ ਨੂੰ 60 ਹਾਰਸ ਪਾਵਰ ਦਾ। ਲੋਕ ਮਹਿੰਦਰਿਆਂ ਨਾਲ ਚਲਾਈ ਜਾਂਦੇ ਆ ਉਹ, ਇਹਨੇ ਕਿਆ ਦਬਣਾ।
ਬੜਾ ਟਰੈਕਟਰ ਹੈ ਤਾਂ ਇਹਨੂੰ ਕਿਆ ਪਰਵਾਹ ਯਾਰ।
7 ਫੁੱਟਾ ਵੀ ਆਉਂਦਾ ਇਹ ਚ ਹੈ? 8 ਆ ਤੇ 7 ਵੀ ਆਉਂਦਾ ਆ ਬਾਈ ਜੀ।
ਹਾਂ,
7 ਵੀ ਆਉਂਦਾ ਤੇ 8 ਆ।
ਅੱਠ ਇਹਦੇ ਚ।
ਹੁਣ 7 ਆਉਂਦਾ ਹੋਣਾ ਉਹ ਤਾਂ।
ਸੱਤ ਵੀ ਆਉਂਦਾ।
ਅੱਛਾ,
ਹੂੰ।
ਹੁਣ ਦੇਖ ਮਾਰ ਕੇ ਕਿਹੜਾ ਇਹਨੂੰ, ਇਹ ਪਤਾ ਨਹੀਂ ਥੋੜਾ ਜਿਹਾ ਬੰਦਾ ਆ ਰਿਹਾ।
ਇਹਨੇ ਆਪੇ ਹੋਈ ਜਾਣਾ ਉੱਪਰ ਥੱਲੇ ਥੱਲੇ ਛੱਡ ਕੇ ਚਲਾਵੇ।
ਸਾਹਿਬ ਜੋ ਪਾਉਂਦਾ, ਮੈਨੂੰ ਹਲੇ ਪਤਾ ਹੀ ਨਹੀਂ ਇਹਦਾ ਇੰਨਾ। ਤੈਨੂੰ ਤਾਂ ਪਤਾ ਹੈ।
ਠੀਕ ਆ, ਹੌਲੀ ਹੌਲੀ ਲੱਗ ਜਾਣਾ 2-4 ਦਿਨਾਂ ਚ ਪਤਾ।
ਹਾਂ, ਹੌਲੀ ਹੌਲੀ ਲੱਗੂਗਾ। ਹਲੇ ਰੇਂਜ ਨਹੀਂ ਮਿਲੀ ਹੈਗੀ ਜੀ। ਜਦ ਉਹਦੀ ਰੇਂਜ ਮਿਲ ਗਈ, ਉਹਨੇ ਜਦੇ ਚੱਕ ਲੈਣਾ।
ਇਹ ਜੁੜਿਆ ਨਹੀਂ ਹੈ। ਆ ਬੈਟਰੀਆਂ ਕਿੰਨੀਆਂ ਮਿਲਦੀਆਂ ਨਾਲ? ਹੈ, ਕਿੰਨੀਆਂ ਬੈਟਰੀਆਂ ਮਿਲਦੀਆਂ?
ਦੋ ਬੈਟਰੀਆਂ।
ਚਾਰਜ ਲਾ ਦਿਓ, ਇੱਕ ਨਾਲ ਲਾ ਦਿਓ ਹਨੇ ਇਹਦੇ।
ਹਾਂ,
ਠੀਕ ਆ, ਠੀਕ ਆ।
ਦੇਖ ਤਾਂ ਫਿਰਕੀ ਜੀ ਘੁੰਮਦੀ ਆ ਉੱਪਰ ਵਾਲੀ ਉਹਦੀ। ਇੱਧਰ ਇੱਧਰ
ਕਿਹੜੀ? ਕਿੱਧਰ ਆ?
ਇਹਦੀ ਬੈਂਡ ਕਿਹੜੀ ਹੈ? ਉਹ ਕਈ ਫਿਰਕੀ ਘੁੰਮਦੀ ਪਰ
ਘੁੰਮਦੀ ਆ।
ਲੱਗੀ ਘੁੰਮਣ।
ਹਾਂ, ਐਂ ਘੁੰਮਦੀ ਕਾਲੀ ਜੀ। ਦੇਖ ਤਾਂ ਮਾਰ ਕੇ ਆਲੇ ਦੁਆਲੇ ਪਹਿਲਾਂ।
ਨਾ, ਉਹ ਦੇਖਣਾ ਹਲੇ ਵੀ ਰੇਂਜ ਮਿਲਦੀ ਹੈ। ਆਹੀ ਹੈਗਾ ਬਸ ਇੱਕ ਜਿੱਦਣ ਰੇਂਜ ਵਾਲਾ ਸੈੱਟ ਕਰਨਾ ਹੋਵੇ ਨਾ।
ਹਾਂ, ਲੈਂਡ ਫੋਰਸ।
ਜਸ਼ਨ, ਇਹਨੂੰ ਬੰਦ ਕਰ।
ਹਾਂਜੀ। ਲੋ ਜੀ ਬਾਈ, ਹੋ ਗਿਆ ਕਨੈਕਟ।
ਹੌਲੀ ਹੌਲੀ ਬ੍ਰੇਕ ਪਊਗਾ।
ਪੈ ਜਾਣਾ ਹੌਲੀ ਹੌਲੀ।
ਜੋੜਤਾ ਜੋੜਤਾ।
ਆ ਉੱਪਰ ਕਰਦਾ ਬਹੁਤ ਹੈ ਜਣਾ। ਆ ਉੱਚਾ ਬਾਈ, ਸਾਈਡਾਂ ਸਾਈਡਾਂ ਤੇ ਕਿੰਨੀ ਮਿੱਟੀ ਇਕੱਠੀ ਹੋਈ ਹੈ। ਸਾਈਡਾਂ ਉੱਚੀਆਂ ਹੈ ਨਾ ਇੱਧਰ।
ਸਾਈਡ ਉਹ ਸਾਈਡ ਉੱਚੀ ਹੈ, ਇੱਧਰ ਨੀਵਾਂ ਹੈ। ਆਏ ਖਿੱਚ ਹੋਣਾ ਇੱਧਰ ਨੂੰ ਆ ਦੇ।
ਹਾਂ ਬਾਈ, ਖਾਲੀ ਹੋ ਗਿਆ ਉਰੇ।
ਫੇਰ ਉੱਧਰ ਤੇ ਲਿਆਵਾਂ। ਹੁਣ ਆਹ ਸਾਈਡ ਪਤਾ ਲੱਗਾ ਵੀ ਉੱਧਰ ਤੇ ਇੱਧਰ ਨੂੰ ਆਉਣਾ ਖੇਤ। ਹਾਂ, ਲੀਵਰ ਚੱਕ ਲਵਾਂ ਇੱਧਰ ਤੇ।
ਹਾਂ, ਚੱਕੀ ਜਾਇਆ ਕਰ, ਮੈਂ ਕਹਿੰਦਾ ਇਹਨੂੰ ਚੱਕ।
ਫਾਂਟਾ ਹੁਣ ਫਾਂਟਾ ਧਰ ਲਿਆ ਮੈਂ ਇਹਨੂੰ, ਉਹੀ ਫਾਂਟ ਚ ਫੇਰ ਲਿਆਵਾਂ। ਨਾਲ ਵਾਲੀ ਚ ਲਿਆ ਤੇ ਨਾਲ ਲੈ ਲੈ ਵੀ ਭਰ ਲਿਆ ਖਾ ਲਿਆ ਉਹਦੇ ਹੁਣ ਇਹਨੂੰ ਇਹਦਾ ਕੰਪਾਰਟ ਤੋਂ
ਹਾਂ, ਜਿਵੇਂ ਬਾਉਂਦੇ ਆ ਉਵੇਂ ਹੀ ਕਰਨਾ। ਜਿਵੇਂ ਬਾਉਂਦੇ ਆ ਉਵੇਂ ਫਾਂਟਾ ਧਰਨੀ।
ਲੋ ਜੀ ਬਾਈ, ਅੱਜ ਲੱਗੇ ਵੇ ਰੇਹ ਪਾਉਣ, ਚਾਰ ਬੰਦੇ ਲੱਗੇ ਵੇ ਆ ਤੇ ਕੂਲਰਾਂ 'ਚ ਪਾ ਰਹੇ ਤੇ। ਤੇ ਜਿੱਧਰ ਕਣਕ ਲਾਈ ਵੀ ਕੂਲਰਾਂ ਉੱਧਰ ਤਾਂ ਪਾ ਤਿਆ, ਦੂਜੀ ਸਾਈਡ ਜਿੱਥੇ ਚਾਰਾ ਬੀਜਿਆ ਵਾ ਉੱਥੇ ਪਾਉਣਾ ਹੁਣ। ਬੰਦੇ ਹੀ ਪਾ ਰਹੇ ਨੇ, ਪਹਿਲਾਂ JCB ਨਾਲ ਪਵਾ ਲੈਂਦੇ ਆ ਤੇ ਹੁਣ ਤਾਂ ਬੰਦੇ ਹੀ ਲੱਗੇ ਵੇ ਆ। ਪੰਜਵੀਂ ਟਰਾਲੀ ਵਿੱਚ ਨੂੰ ਆਰਾਮ ਕਰਨ ਲੱਗ ਗਏ ਰੋਟੀ ਖਾ ਕੇ, ਹੁਣ ਦੁਬਾਰਾ ਲੱਗੇ। ਗਰਮੀ ਬਹੁਤ ਆ, ਗਰਮੀ ਨੇ ਤਾਂ ਬੱਸ ਕਰਾਈ ਪਈ ਆ। ਹੁਣ ਮੀਂਹ ਪੈਂਦਾ ਨਹੀਂ ਹੈਗਾ, ਪਹਿਲਾਂ ਮੀਂਹ ਪਈ ਗਿਆ ਜਾਂ ਲੋੜ ਨਹੀਂ ਤੀ ਹੈ, ਹੁਣ ਲੋੜ ਆ, ਹੁਣ ਪੈਂਦਾ ਨਹੀਂ ਹੈ। ਲੋ ਚੱਲਦੀ ਆ, ਬੁਰੇ ਹਾਲ ਹੈਂ।
पड़ेगा नहीं।
ਪਾਊਂਗਾ, ਖਾਦ ਪਾਊਂਗਾ ਗਰਮੀਆਂ ਦੇ ਬਾਅਦ। ਅੱਜ ਬੱਦਲ ਜਿਹਾ ਤਾਂ ਹੋਇਆ ਵਾ ਤਾਂ ਫੇਰ ਗੈਪ ਜਿਹਾ ਹੋ ਗਿਆ। ਹਾਂ, ਲੱਗਦਾ ਤਾਂ ਕਿ ਮੀਂਹ ਪਊਗਾ।
ये है, रोटी खाने, कपड़ा उपड़ा रख के हम लोग अंदर आए। नहीं आ जाएगी।
ਹਾਂ, ਲੰਘ ਗਿਆ ਬੱਦਲ। ਪੈ ਜਵੇ ਹੁਣ ਤਾਂ ਚਾਹੀਦਾ। ਬਿਹਾਰ 'ਚ ਬਾਰਿਸ਼ ਹੋ ਰਹੀ ਹੈ।
जब उधर बारिश हो गया तो उधर से बारिश नहीं आ गई। ओने होल ते एने आला, एने होल ते ओने गेल।
ਖੇਤ 'ਚ ਗੇਰ ਨੂੰ ਨਹੀਂ ਇੰਨਾ ਟਾਈਮ ਲੱਗਦਾ, 15 ਕੁ ਮਿੰਟ ਮਸਾਂ ਲੱਗਦੇ, ਭਰਨੇ ਨੂੰ ਲੱਗ ਜਾਂਦਾ ਘੰਟਾ, ਡੇਢ ਘੰਟਾ। ਤੇ ਪਾਪਾ ਗਏ ਵੇ ਅੱਜ ਸਰਵਿਸ ਕਰਾਉਣ, ਮੈਂ ਹੀ ਲਾ ਰਿਹਾ ਗੇੜੇ ਗੱਡੀ ਦੀ ਮੋਹਾਲੀ। 10,000 ਚੱਲ ਪਈ, ਸਰਵਿਸ ਹੋਣੀ ਸੀ। ਤੇ ਬਾਈ ਪਾਈਪ ਲਾਈਨਾਂ ਲੱਗੇ ਵੇ ਦੱਬਣ ਜੀਰੀ ਤੋਂ ਪਹਿਲਾਂ ਪਹਿਲਾਂ। ਕੱਲ੍ਹ ਲੱਗੇ ਤੇ ਇਹਨਾਂ ਨੇ ਖਿੱਚਤੀਆਂ ਲਾਈਨਾਂ, ਟੋਏ ਪੱਟ ਤੇ, ਤੇ ਅੱਜ ਪੈਪ ਦੱਬ ਦੇਣੇ। ਕੱਲ੍ਹ ਸ਼ਾਮ ਨੂੰ ਆਏ ਤੇ 6, 6:30 ਵਜੇ, ਤੇ ਕਰ ਵੀ ਦਿੱਤਾ JCB ਨਾਲ। ਇਹ ਕੰਮ ਲੋਟ ਆ ਬਾਈ। ਟਰੈਕਟਰ ਪਿੱਛੇ ਮਸ਼ੀਨ ਲੱਗੀ ਵੀ ਆ ਪੱਟਣੇ ਨੂੰ, ਪੈਪ ਵੀ ਲਿਆਂਦੇ, ਲੱਗੇ ਵੇ ਬਾਈ ਜੋੜਨ। ਉੱਥੇ ਤੇ ਚਲਾ ਕੇ ਇੱਕ ਉਹ ਉੱਥੇ ਰੱਖ ਲਿਆ ਨੱਕਾ, ਇੱਕ ਉੱਪਰ ਰੱਖ ਲਿਆ, ਇੱਕ ਉਹ ਖੇਤ ਨੂੰ ਗੰਨੇ ਵਾਲੇ ਚ ਨੂੰ, ਤੇ ਇੱਕ ਇੱਧਰ ਪਾ ਤੇ ਉਹ ਉੱਥੇ। ਦੋਵੇਂ ਖੇਤਾਂ ਨੂੰ ਉੱਧਰ ਦੇ ਲੱਗ ਜਾਣਾ, ਚਾਰ ਪੰਜ ਨੱਕੇ ਰੱਖ ਲੈਣੇ। ਰੇਹ ਪਾਉਂਦੇ ਤੇ ਟਰਾਲਾ ਉਵੇਂ ਲਿਬੜਿਆ ਪਿਆ ਰਹਿੰਦਾ ਹਜੇ ਪਾਉਣ ਨੂੰ, ਤਾਂ ਕਰਕੇ ਧੋਇਆ ਹੀ ਨਹੀਂ ਹੈਗਾ। ਤੇ ਬਾਈ ਨੇ ਲੱਗੇ ਹੋਏ ਚੈਨ ਘਸ ਗਏ ਹੋਣੇ ਉਹਦੇ ਉਹ ਪੰਜੇ ਜੇ, ਲੱਗੇ ਬਦਲਣ।
ਪਾਇਪ ਵੀ ਨਾਲ ਵੀ ਖੋਲਤੀ। ਬਈ ਘਸ ਜਾਂਦੇ ਆ ਇਹ ਤਾਂ ਕਿੰਨਾ ਕੁ ਟਾਈਮ ਕੱਢਦੇ ਆ ਇਹ ਨਵੇਂ ਪਾ ਕੇ? ਹੈਂ, 10-15 ਦਿਨ?
ਡਾਕਟਰ ਮਿੱਟੀ ਜ਼ਿਆਦਾ ਕਰਦੇ।
ਰੇਤੇ 'ਚ ਘਸਦੇ ਆ ਨਾ। ਕਿੰਨੀ ਕੁ ਦੇਰ ਬਾਅਦ ਬਦਲਦੇ ਹੁੰਦੇ ਫਿਰ ਇਹ?
15-20 ਦਿਨ।
15-20 ਦਿਨ। ਠੀਕ ਆ, ਪੁਰਾਣੇ ਖੋਲਤੇ ਇੱਧਰ। ਸਪੇਅਰ ਰੱਖੀ ਹੋਈ ਚੈਨ ਇੱਕ। ਇਹਨੂੰ ਮੈਂ ਸਪੈਸ਼ਲ ਗੇਅਰ ਲਵਾਇਆ ਵਾ ਨਾ, ਹੌਲੀ ਹੌਲੀ ਤੁਰਦਾ ਜਿਹੜਾ। ਛੋਟੀ ਗਰਾਰੀ ਹੈ ਨਾ, ਨਹੀਂ ਤਾਂ ਪੱਟੇ ਨਹੀਂ ਹੋਣਾ। ਲੈ ਬਾਈ, ਮਾੜਾ ਮਾੜਾ ਤੁਰਦਾ, ਕੀੜੀ ਨਾਲੋਂ ਵੀ ਘੱਟ ਚਾਲ ਹੈ। ਆਹ ਲਵਾਇਆ ਵਾ ਡੀਜ਼ਲ ਹਾਈਡ੍ਰੋਲਿਕ ਜੈਕ ਕੱਢ ਕੇ, ਉਹ ਕੱਢ ਕੇ ਲੈਫਟ ਵਾਲਾ ਆਹ ਲਾਏ ਵੇ ਆ ਜੈਕ। ਉਹ ਪੀਟੀਓ ਉੱਪਰ ਕਰੀ ਵੀ ਆ। ਇਹ ਪੱਕਾ ਇਹਦੇ ਪਰੇ ਚੱਲਦਾ ਹੋਣਾ ਨਾ, ਖੋਲ ਬੰਨ ਨਹੀਂ ਕਰਨੀ ਪੈਂਦੀ ਹੋਣੀ, ਪੱਕਾ ਹੀ ਰੱਖਿਆ ਵਾ ਪਿੱਛੇ ਪਾ ਕੇ। ਠੀਕ ਆ, ਠੀਕ ਆ। ਹਵਾ ਚੱਲਦੀ ਬਈ ਦੱਖਣ, ਰੋਜ਼ ਦੱਖਣ ਚੱਲ ਪੈਂਦਾ, ਮੀਂਹ ਪੈਂਦਾ ਨਹੀਂ ਹੈ। ਹੁਣ ਮੀਂਹ ਦੀ ਲੋੜ ਹੈ। ਪਹਿਲਾਂ ਮੀਂਹ ਪੀ ਗਏ ਕੰਮ ਤਾਂ। ਸਿਲੰਡਰ ਨੂੰ ਉੱਪਰ ਆਪਣੇ ਪੈਪ ਪਿਘਲਾ ਕੇ ਕਿਤੇ ਫਸਾਉਂਦੇ ਆ। ਹਵਾ ਬਹੁਤ ਚੱਲਦੀ ਹੈ। ਪੈ ਜਾਵੇ ਰੱਬਾ ਮੀਂਹ ਹੁਣ ਤਾਂ, ਥੋੜੀ ਗਰਮੀ ਤੇ ਵੀ ਸਾਹ ਮਿਲ ਜਾਂਦਾ। ਪਿਘਲਾ ਕੇ ਪਾਉਣੇ ਪੈਂਦੇ ਹੋਣੇ ਆ ਬਾਈ ਵਿੱਚ, ਥੋੜੇ ਗਰਮ ਕਰਕੇ ਪੈਂਦੇ ਹੋਣੇ ਵਿੱਚ।
ਹਾਂਜੀ, ਹਾਂਜੀ।
ਤੇ ਲੀਕ ਲੂਕ ਨਹੀਂ ਕਰਦਾ ਜੋੜ ਪਾਤੇ? ਹਾਂ, ਅੱਛਾ। ਕਿਆ ਹਿਸਾਬ ਕਿਤਾਬ ਹੁੰਦਾ ਬਾਈ ਇਹਦਾ?
ਕਿੱਲੇ ਦਾ 12,500।
ਅੱਛਾ, ਵਿੱਚੇ ਪੱਟ ਕੇ ਪੈਪ ਤੁਹਾਡੇ?
ਹਾਂਜੀ।
ਢੱਕ ਕੇ ਮਿੱਟੀ ਹੈ?
ਹਾਂਜੀ, ਮਿੱਟੀ ਆਪ ਪਾਉਣੀ।
ਮਿੱਟੀ ਆਪ ਪਾਉਣੀ, ਅੱਛਾ। ਠੀਕ ਹੈ, ਨੱਕੇ?
ਨੱਕੇ ਇੱਕ ਹੁੰਦਾ ਬਸ।
ਆਪੇ ਪਾਉਣੇ। ਅੱਛਾ। ਪੈਪ ਪੂਪ ਵਿੱਚ ਹੈ ਸਭ ਕੁਛ। ਜੇਸੀਬੀ ਨਾਲ ਆਹ ਕੰਮ ਲੋਟ ਆ ਪੱਟਣੇ ਵਾਲਾ। ਜੇਸੀਬੀ ਨਾਲ ਚੌੜਾ ਪੱਟਦੀ ਆ, ਨਾ ਟਾਈਮ ਲੱਗ ਜਾਂਦਾ ਆ, ਘੰਟੇ 'ਚ ਪੱਟਦੇ ਆ ਸਾਰਾ ਉੱਥੇ ਤੋਂ ਉੱਥੇ ਤੱਕ ਕੱਲ। ਉੱਥੇ ਹੀ ਜੰਮ ਜਾਂਦਾ ਬਸ। ਪਕੜਾ ਕੇ ਟਾਈਟ ਹੋ ਗਿਆ ਉੱਥੇ ਹੀ। ਬਾਈ ਕਹਿੰਦਾ ਲੀਕ ਨਹੀਂ ਕਰਦੇ ਫਿਰ। ਆਹ ਦੇਖੋ। ਚਿਮੜ ਜਾਂਦਾ ਉੱਥੇ ਵੀ ਨਾ, ਵਿੱਚ ਟਾਈਟ ਹੋ ਜਾਂਦਾ।
ਹਾਂ, ਵਿੱਚ ਟਾਈਟ ਹੋ ਜਾਂਦਾ।
ਹਾਂ।
ਉਹ ਵੀ ਪੈਪ ਕੈੜੇ ਨਹੀਂ ਹੈਗੇ, ਬੈਂਡ ਪੈ ਸਕਦਾ ਮਾੜਾ ਮੋਟਾ, ਹਨਾ? ਉਹ ਥੋੜੀ ਗਰਮ ਪਿਆ ਹੈਗਾ। ਉੱਧਰ ਨੇ ਮਾਰਦੇ ਸੱਟ।
ਬੰਦਾ ਖਿੱਚ ਲੈ।
ਆ ਗੂੰਦ ਚੱਲ ਜਾਂਦਾ ਵਾ। ਪੈ ਜੂਗੀ ਮੈਂ ਕਹਿੰਦਾ ਅੱਜ ਨਾ। ਹਾਂ।